ਰਾਜ ਬਣਾ ਰਾਜ ਬਣਾ ਕੇ ਗੁਟਕਾ ਗਲਤੀ ਕਈ ਵਾਰ ਕੀਤੀਆਂ ਨੇ, ਕਈ ਵਾਰ ਕੀਤੀਆਂ ਨੇ ਗਲਤੀਆਂ। ਇਹ ਇੱਥੇ ਹੀ ਰਹੂਗਾ, ਇੱਥੇ ਹੀ ਰਹੂਗਾ, ਇੱਥੇ ਹੀ ਰਹੂਗਾ, ਇੱਥੇ ਹੀ ਰਹੂਗਾ। ਗੱਲ ਕਰ ਗੁਰੂ ਘਰ ਦੇ ਹੱਥ ਕਰਦਾ।
ਗੁਰੂ ਘਰ ਦਾ ਸ਼ਰਾਬੀ ਮੁਰਦਾਬਾਦ, ਮੁਰਦਾਬਾਦ! ਸਕੱਤਰ ਸ਼ਰਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਕੱਤਰ ਸ਼ਰਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸ਼ਰਾਬੀ ਨੂੰ ਗੁਰੂ ਘਰ ਤੋਂ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ! ਸ਼ਰਾਬੀਆਂ ਨੂੰ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ! ਸ਼ਰਾਬੀ ਸਕੱਤਰ ਨੂੰ ਗੁਰੂ ਘਰ ਤੋਂ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ!
ਅਸਤੀਫਾ ਤਾਂ ਲੈ ਸਕਦੇ ਹੋ, ਅਸਤੀਫਾ ਲਿਖਣ ਦਾ ਕੋਈ ਹਰਜ ਨਹੀਂ। ਬੰਦਾ ਜਦੋਂ ਮਰਜ਼ੀ ਦੇ ਦਿਓ।
ਜੀ, ਠੀਕਰੀਵਾਲ ਪਿੰਡ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ, ਹੈ ਨਾ ਜੀ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੀ?
ਠੀਕਰੀਵਾਲ ਦੀ ਹਰ ਸਾਲ ਸਰਦਾਰ ਸੇਵਾ ਸਿੰਘ ਦੀ ਵਰਸੀ ਬਾਰੇ ਮੀਟਿੰਗ ਰੱਖਦੇ ਹਾਂ। ਚਲੋ, ਵਰਸੀ ਬਾਰੇ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਉਹ ਮਨਾਉਣਾ ਹੀ ਹੁੰਦਾਗਾ ਸ਼ਹੀਦੀ ਦਿਹਾੜਾ। ਪਰ ਇੱਥੇ ਇੱਕ ਨਾ ਸਕੱਤਰ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਸ਼ਰਾਬ ਪੀਂਦਾ ਹਰ ਰੋਜ਼, ਫੜਿਆ ਵੀ ਗਿਆ, ਕੁੱਟਿਆ ਵੀ ਗਿਆ, ਕੁਝ ਬੰਦਿਆਂ ਦੇ ਪਰਚੀ ਵੀ ਕਰਾਈ ਉਹਨੇ ਜਦੋਂ ਕੁੱਟਿਆ ਗਿਆ। ਪਰ ਉਹ ਬੰਦਾ ਇੱਥੋਂ ਪਿੱਛੇ ਹਟਣ ਦਾ ਨਾਮ ਨਹੀਂ ਲੈਂਦਾ। ਉਹਦੇ ਖਾਤਰ ਸਾਡਾ ਵਿਰੋਧ ਹੈਗਾ, ਇਕੱਠ ਹੈ, ਨਾਅਰੇ ਵੀ ਇੱਥੇ ਹੋ ਚੁੱਕੇ ਨੇ। ਸਾਰਾ ਕੁਆੜ, ਸਾਰਾ ਪਿੰਡ ਵਿਰੋਧ ਕਰਦਾ। ਕੁਝ ਬੰਦੇ ਉਹਦੇ ਜਿਹੜੇ ਉਸ ਮੈਂਬਰ ਵਾਸਤੇ ਕਮੇਟੀ ਦੇ ਪੈਸੇ ਖਰਚੇ ਗੁਰਦੁਆਰੇ ਚੋਂ, ਪੰਚਾਇਤ ਦੀ ਚੋਣ ਖਾਤਰ ਕਮੇਟੀ ਨੇ ਪੈਸੇ ਖਰਚੇ, ਕੋਈ ਕਮੇਟੀ ਉਹਦਾ ਹਿਸਾਬ ਨਹੀਂ ਦੇ ਰਹੀ। ਉਹ ਸਾਨੂੰ ਹਿਸਾਬ ਮਿਲਣਾ ਚਾਹੀਦਾ ਵੀ ਕਿਹੜੇ ਮੈਂਬਰ ਦੇ ਕਿੰਨੇ ਪੈਸੇ ਲਾਏ, ਉਹ ਲੋਕਾਂ ਨੂੰ ਦੱਸਣ ਸਾਹਮਣੇ ਆ ਕੇ। ਉਹੀ ਮੈਂਬਰ ਉਹਦੇ ਹੱਕ 'ਚ ਬੋਲ ਰਹੇ ਨੇ ਜਿਹਦੀ ਚੋਣ ਤੇ ਉਹਨੇ ਪੈਸੇ ਲਏ ਨੇ ਕਮੇਟੀ ਨੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਥੋੜਾ ਉੱਚਾ ਕਰ ਦਿਓ ਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਦੀ ਵਰਸੀ ਦੇ ਸੰਬੰਧ ਵਿੱਚ ਇਕੱਠ ਹੋਇਆ ਸੀ ਪਿੰਡ ਦਾ, ਜਿੱਥੇ ਵਰਸੀ ਦੇ ਸੰਬੰਧ ਵਿੱਚ ਵਿਚਾਰਾਂ ਹੋਈਆਂ ਨੇ, ਉੱਥੇ ਇੱਕ ਸਤਾਸੀ ਐਕਟ ਦੇ ਅਧੀਨ ਆਉਂਦੇ ਸਕੱਤਰ ਨੂੰ ਸ਼ਰਾਬੀ ਹਾਲਤ ਦੇ ਵਿੱਚ ਜਿਹੜਾ ਫੜਿਆ ਗਿਆ ਸੀ, ਪੰਚਾਇਤ ਕੋਲੇ ਫੜ ਕੇ ਲਿਆਂਦਾ ਗਿਆ ਸੀ। ਪੁਲਿਸ ਨੇ ਤਾਂ ਸਾਡੇ ਤੇ ਝੂਠਾ ਪਰਚਾ ਕਰਤਾ ਕਿਡਨੈਪ ਦਾ, ਕਿਡਨੈਪ ਤਾਂ ਕਰੀ ਨਹੀਂ ਸੀ, ਪੰਚਾਇਤ ਕੋਲੇ ਫੜ ਕੇ ਲਿਆਂਦਾ ਸੀ ਤੇ ਉਹ ਪਰਚਾ ਬਿਲਕੁਲ ਰੱਦ ਹੋ ਗਿਆ। ਹੁਣ ਅਸੀਂ ਇਹਨੂੰ ਕੱਢਣ ਦੀ ਮੰਗ ਕਰਦੇ ਹਾਂ ਵੀ ਗੁਰੂ ਘਰ ਦੇ ਵਿੱਚੋਂ ਇਹ ਸ਼ਰਾਬੀ ਨਿਕਲਣਾ ਚਾਹੀਦਾ। ਜਿਹੜਾ ਉਹ ਬੰਦਾ ਗੁਨਾਹ ਕਰ ਲੇ ਜਾਂ ਤਨਖਾਹੀਆ ਕਰਾਰ ਹੋ ਜੇ, ਉਹ ਉਹਦੇ ਤੇ ਨਹੀਂ ਰਹਿ ਸਕਦਾ। ਤੇ ਇਹਨੂੰ ਕਿਰਪਾ ਕਰਕੇ ਅਸੀਂ ਸ਼੍ਰੋਮਣੀ ਕਮੇਟੀ ਦੇ ਧਿਆਨ ਵਿੱਚ ਵੀ ਲਿਆਂਦਾ, ਪਰਮਜੀਤ ਖਾਲਸੇ ਦੇ ਧਿਆਨ ਵਿੱਚ ਵੀ ਲਿਆਂਦਾ, ਬਲਦੇਵ ਚੁੰਗਾ ਦੇ ਧਿਆਨ ਵਿੱਚ ਵੀ ਲਿਆਂਦਾ। ਬਲਦੇਵ ਚੁੰਗਾ ਦਾ ਹੋ ਸਕਦਾ ਇਹਦੀ ਨਾ ਉਹ ਕਰੇ, ਕਿਉਂਕਿ ਉਹਨੂੰ ਮਾਮਾ ਕਹਿੰਦਾ, ਇਹ ਮਾਮੇ ਵਾਲੀ ਰਿਸ਼ਤੇਦਾਰੀ ਰੱਖ ਲਏ ਹੋ ਸਕਦਾ ਉਹ। ਤੇ ਬਾਬਾ ਬਲਵੀਰ ਸਿੰਘ ਦੇ ਘੁੰਸ ਦੇ ਵੀ ਧਿਆਨ ਵਿੱਚ ਆਤਾ।
ਅਕਾਲ ਤਖਤ ਦੇ ਜਥੇਦਾਰ ਨੂੰ ਵੀ ਲਿਖਤੀ ਰੂਪ 'ਚ ਭੇਜ ਚੁੱਕੇ ਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਵੀ ਲਿਖਤੀ ਰੂਪ 'ਚ ਭੇਜ ਚੁੱਕੇ ਆ, ਪਰ ਇਹਦੇ ਬਣਦੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਜਿਹੜਾ ਇੱਥੇ ਤੁਹਾਡਾ ਅੱਜ ਇਕੱਠ ਹੋਇਆ ਸੀਗਾ, ਤੁਹਾਡੇ ਨਾਲ ਨਗਰ ਦੇ ਲੋਕ ਸਹਿਮਤ ਹੋਏ ਆ ਜਾਂ ਨਹੀਂ ਜੀ?
ਬਿਲਕੁਲ, ਅਸੀਂ ਵਿਰੋਧ ਕਰਦੇ ਹਾਂ ਜੀ, ਬਹੁਤ ਸਹਿਮਤ ਨੇ। ਹੁਣ ਕਹਿੰਦੇ ਇਹਨਾਂ ਨੇ ਕਿਹਾ ਵੀ ਅਸੀਂ ਗਵਾੜ ਦਾ ਗਿਆਰਾਂ ਵਜੇ ਤੱਕ ਟਾਈਮ ਲਿਆ ਇਹਨਾਂ ਨੇ ਵੀ ਗਵਾੜ ਗਿਆਰਾਂ ਵਜੇ ਤੱਕ ਉਹ ਕਰਾਂਗੇ।
ਗੱਲ ਇਹ ਹੁੰਦੀ ਹੈ ਵੀ ਜਿਹੜਾ ਸੱਚ ਹੁੰਦਾ ਨਾ, ਸੱਚ ਨੂੰ ਸਾਹਮਣੇ ਲਿਆਉਣ ਨੂੰ ਹਰੇਕ ਬੰਦੇ ਦੀ ਹਿੰਮਤ ਨਹੀਂ ਹੁੰਦੀ, ਸੱਚ ਕੋਈ ਬੋਲ ਸਕਦਾ। ਗੱਲ ਇਹ ਆ ਕਿ ਲੋਕ ਬਹੁਤ ਤਿਆਰ ਨੇ, ਪਰ ਸੱਚ ਸਾਹਮਣੇ ਆ ਗਿਆ। ਹੁਣ ਡਰਦੇ ਰਹਿੰਦੇ ਆ ਕੈਮਰੇ ਮੂਹਰੇ ਆਉਣ ਤੋਂ ਜਾਂ ਹੋਰ ਵੀ ਪਤਾ ਨਹੀਂ ਕੀ ਹੋ ਜਾਣਾ। ਸੱਚ ਤਾਂ ਇਹੀ ਆ ਵੀ ਇਹ ਸ਼ਰਾਬੀ ਆ, ਹੁਣ ਵੀ ਸ਼ਰਾਬ ਪੀਂਦਾ, ਜਨਾਨੀਬਾਜ਼ੀਆਂ ਵੀ ਕਰਦਾ ਇਹ। ਅਸੀਂ ਇਹਦੇ ਜਿੱਥੇ ਜਾਂਦਾ ਸੀ ਅੱਡਿਆਂ ਦਾ ਪਤਾ ਵੀ ਲਗਾ ਲਿਆ ਸੀਗਾ ਜਿੱਥੇ ਪਹੁੰਚਦਾ ਸੀਗਾ।
ਠੀਕ ਹੈ।
ਪਰ ਇਹ ਉਦੋਂ ਪਹਿਲਾਂ ਸਾਨੂੰ ਸ਼ਰਾਬੀ ਹਾਲਤ 'ਚ ਫੜਿਆ ਗਿਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡਾ ਇੱਕੋ ਇੱਕ ਗੁਰੂ ਘਰ ਆ, ਵੱਡਾ ਪਿੰਡ ਆ, ਵੀ ਨਾ ਕੋਈ ਵਿਖਾਦ ਪਵੇ, ਇਹੋ ਜਿਹੇ ਸ਼ਰਾਬੀ ਬੰਦਿਆਂ ਨੂੰ ਪਾਸੇ ਕੀਤਾ ਜਾਵੇ, ਸਾਡੀ ਇਹ ਬੇਨਤੀ ਆ।
ਤੁਹਾਡੇ ਬੰਨੀ ਉਹ ਅ, ਗੇ- ਅ, ਦ- ਦਫ਼ਤਰ ਦੇ ਅੱਗੇ ਦਰੀ ਵਿਛਾ ਕੇ ਧਰਨਾ ਵੀ ਲਾਇਆ ਗਿਆ ਕੁਝ ਟਾਈਮ ਲਈ?
ਧਰਨਾ ਲਾਇਆ ਗਿਆ ਸੀਗਾ, ਹੁਣ ਉਹਨਾਂ ਨੇ ਸਮਾਂ ਲਿਆ ਗਿਆਰਾਂ ਵਜੇ ਦਾ। ਜੇ ਉਹ ਨਹੀਂ ਉਹ ਕਰਨਗੇ, ਕੋਈ ਡਿਸੀਜਨ ਲੈਣਗੇ, ਦੁਬਾਰੇ ਫੇਰ ਧਰਨਾ ਲੱਗੂਗਾ।
ਠੀਕ ਹੈ ਜੀ। ਮੰਗ ਕੀ ਹੈ ਤੁਹਾਡੀ ਜੀ?
ਮੰਗ ਤਾਂ ਇਹੀ ਆ ਵੀ ਬੰਦੇ ਵਧੀਆ ਮੂਹਰੇ ਆਉਣੇ ਚਾਹੀਦੇ ਆ, ਚੰਗੇ ਗੁਰਸਿੱਖ ਬੰਦੇ ਆਉਣੇ ਚਾਹੀਦੇ ਆ। ਇਹ ਜਿਹੇ ਸ਼ਰਾਬੀ ਬਥੇਰੇ ਰੂੜੀਆਂ ਤੇ ਲੇਟਦੇ ਫਿਰਦੇ, ਇਹਨਾਂ ਤੋਂ ਕੀ ਕਰਾਉਣਾ? ਇਹ ਗੁਰੂ ਘਰ ਦਾ ਪ੍ਰਬੰਧ ਨਹੀਂ ਚਲਾ ਸਕਦੇ। ਜੇ ਇਹਨਾਂ ਨੇ ਸ਼ਰਾਬਾਂ ਪੀਣੀਆਂ ਨੇ, ਬਥੇਰੀ ਦੁਨੀਆ ਪੀਂਦੀ ਆ, ਇਹ ਆਪਦੇ ਉਹਦੇ ਤੋਂ ਅਸਤੀਫੇ ਦੇਣ, ਪੀ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ।
ਇੱਕ ਤੁਹਾਡੇ ਕੋਲੇ ਪੰਚਾਇਤੀ ਨਾਮ ਰਾਜੀਨਾਮਾ ਵੀ ਹੈਗੀ ਤੇ ਮਾਫੀ ਮੰਗੀ ਗਈ ਹੈ ਜੀ?
ਹਾਂ, ਉਹ ਹੈਗਾ ਗਾ, ਸਰਪੰਚ ਦੇ ਲੈਟਰ ਪੈਡ ਤੇ ਇਹਨੇ ਲਿਖ ਕੇ ਮਾਫੀ ਮੰਗੀ ਸੀਗੀ ਸ਼ਰਾਬੀ ਵੀ ਮੈਂ ਸ਼ਰਾਬ ਪੀਤੀ ਆ, ਮੈਂ ਗਲਤੀ ਕਰੀ ਆ। ਉਹ ਸਾਡੇ ਕੋਲ ਹੈਗਾ, ਉਹ ਕੋਰਟ ਤੇ ਲਾਇਆ ਵਾ ਸਾਡਾ ਨਾਲ।
ਉਸ ਵਕਤ ਤੁਹਾਡੇ ਨਾਲ ਕਿੰਨੇ ਲੋਕ ਸਹਿਮਤ ਸੀਗੇ ਵੀ ਮਾਫੀ ਮੰਗੀ ਗਿਆ ਜੀ?
ਸਾਡੇ ਤਾਂ ਬਹੁਤ ਲੋਕ ਸਹਿਮਤ ਨੇ।
ਸਾਰੀ ਪੰਚਾਇਤ ਹੀ ਸਹਿਮਤ,
ਸਾਰੀ ਪੰਚਾਇਤ ਸਾਡੇ ਹੱਕ 'ਚ ਜਾ ਕੇ ਖੜੀ ਆ ਕੋਰਟ ਦੇ ਵਿੱਚ। ਉਸੇ ਕਰਕੇ ਜਿਹੜੀ ਸਾਡੇ ਤਿੰਨ ਸੌ ਚੌਂਹਠ ਨੇ ਲਵਾਈ ਸੀ ਕਿਡਨੈਪ ਦੀ, ਨਾ ਤਾਂ ਕੋਈ ਸਾਡਾ ਪਿਛਲਾ ਬੈਕਗ੍ਰਾਉਂਡ ਇਸ ਤਰ੍ਹਾਂ ਦਾ ਵੀ ਅਸੀਂ ਕੋਈ ਫਰੌਤੀ ਮੰਗਣ ਵਾਲੇ ਆ ਜਾਂ ਕੋਈ ਅਸੀਂ ਕ੍ਰਿਮੀਨਲ ਬੰਦੇ ਆ। ਅਸੀਂ ਤਾਂ ਹੱਕ ਸੱਚ ਤੇ ਲੜਨ ਵਾਲੇ ਆ। ਸਾਡੇ ਨਾਲ ਇਹ ਸਾਰੀ ਪੰਚਾਇਤ ਡਟ ਕੇ ਖੜੀ ਆ, ਚਟਾਨ ਵਾਂਗੂ ਖੜੀ ਆ, ਅੱਜ ਵੀ ਖੜੀ ਆ, ਉਦੋਂ ਵੀ ਖੜੀ ਸੀ। ਕੋਰਟ ਤੇ ਇਹਨਾਂ ਨੇ ਜਾ ਕੇ ਸਾਡੇ ਹੱਕ 'ਚ ਬਿਆਨ ਦਿੱਤਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬਰਸੀ ਦੇ ਸੰਬੰਧ ਦੇ ਵਿੱਚ ਇਕੱਠ ਰੱਖਿਆ ਗਿਆ। ਇਸ ਇਕੱਠ ਦੇ ਵਿੱਚ ਸਾਰੇ ਹੀ ਨਗਰ ਨਿਵਾਸੀਆਂ ਨੇ ਪਹੁੰਚ ਕੇ ਆਪੋ ਆਪਣੇ ਵਿਚਾਰ ਰੱਖੇ ਅਤੇ ਅਠਾਰਾਂ, ਉੱਨੀ, ਵੀਹ ਜਨਵਰੀ ਨੂੰ ਜੋ ਬਰਸੀ ਦਾ ਸਮਾਗਮ ਹੈ, ਇਹ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ ਅਤੇ ਇਸ ਦੇ ਵਿੱਚ ਜੋ ਵੀ ਨੁਮਾਇੰਦੇ ਆਉਂਦੇ ਹਨ ਕਿਸੇ ਵੀ ਪਾਰਟੀ ਦੇ, ਸੋ ਵੱਖੋ ਵੱਖਰੇ ਆਪਣੇ ਸਾਰੇ ਸੰਗਤਾਂ ਨੇ ਆਪਣੇ ਨੁਮਾਇੰਦਿਆਂ ਦੇ ਨਾਮ ਲਿਖਾਏ।
ਹਰ ਸਾਲ ਦੀ ਤਰ੍ਹਾਂ ਅਠਾਰਾਂ, ਉੱਨੀ, ਵੀਹ ਜਨਵਰੀ ਨੂੰ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਜੀ ਦੀ ਸ਼ਹੀਦੀ ਬਰਸੀ ਨਗਰ ਠੀਕਰੀਵਾਲਾ ਵਿਖੇ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਸ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਅੱਜ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਪੂਰੇ ਨਗਰ ਦਾ ਇਕੱਠ ਰੱਖਿਆ ਗਿਆ, ਜਿਸ ਦੇ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸਾਰੀ ਸੰਗਤ ਨੇ ਬਰਸੀ ਦੇ ਸੰਬੰਧ 'ਚ, ਬਰਸੀ ਮਨਾਉਣ ਦੇ ਸੰਬੰਧ 'ਚ ਤਨੋਂ ਮਨੋਂ ਧਨੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਤੇ ਨਗਰ ਪੰਚਾਇਤ ਦਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਅਤੇ ਨਾਲੇ ਵਰਸੀ ਧੂਮਧਾਮ ਨਾਲ ਮਨਾਉਣ ਦੀ ਵਿਚਾਰਾਂ ਕੀਤੀਆਂ ਗਈਆਂ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਜੋ ਇਸ ਨਗਰ ਦੇ ਵਿੱਚ ਵਸਨੀਕ ਹਨ, ਉਹਨਾਂ ਨੇ ਆਪਣੀ ਆਪਣੀ ਪਾਰਟੀਆਂ ਦੇ ਜੋ ਵੀ ਨੁਮਾਇੰਦੇ ਉੱਨੀ ਜਾਂ ਵੀਹ ਜਨਵਰੀ ਨੂੰ ਆਉਣਗੇ, ਉਹਨਾਂ ਦੇ ਨਾਮ ਲਿਖਵਾਏ ਗਏ ਅਤੇ ਸਾਰੀਆਂ ਸੰਗਤਾਂ ਨੂੰ ਇਸ ਵਰਸੀ ਤੇ ਨਗਰ ਪੰਚਾਇਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੋਈ ਪੁਆਇੰਟ ਰੱਖਿਆ ਗਿਆ ਜੀ ਵੀ ਜਿਹੜਾ ਵੀ ਕਿਸੇ ਪਾਰਟੀ ਨੂੰ ਬੁਲਾਵੇਗਾ ਜੀ ਤਾਂ ਉਸ ਦੀ ਇੱਕ ਜ਼ਿੰਮੇਵਾਰੀ ਮੰਨੀ ਜਾਊਗੀ ਜੀ, ਤਾਂ ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਹਾਂਜੀ। ਇਸ ਤਰ੍ਹਾਂ ਜੀ ਦੇਖੋ, ਸਾਡਾ ਜੋ ਇਹ ਬਰਸੀ ਦਾ ਸਮਾਗਮ ਆ, ਇੱਕ ਧਾਰਮਿਕ ਸਮਾਗਮ ਆ, ਨਾ ਕਿ ਕੋਈ ਰਾਜਨੀਤਿਕ ਸਮਾਗਮ ਆ। ਇਸ ਕਰਕੇ ਉੱਥੇ ਜੋ ਵੀ ਨੁਮਾਇੰਦਾ ਕਿਸੇ ਵੀ ਜਥੇਬੰਦੀ ਦਾ ਜਾਂ ਕਿਸੇ ਰਾਜਨੀਤਿਕ ਪਾਰਟੀ ਦਾ ਪਹੁੰਚੂਗਾ, ਉਹ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਧਰਮ ਦੇ ਖਿਲਾਫ ਕੁਝ ਬੋਲਦਾ ਗਾ, ਉਹ ਉਸਦਾ ਉਹਨੂੰ ਬੁਲਾਉਣ ਵਾਲਾ ਨਿੱਜੀ ਤੌਰ ਤੇ ਉਸਦਾ ਜ਼ਿੰਮੇਵਾਰ ਹੋਵੇਗਾ। ਕਿਉਂਕਿ ਇਸ ਨਾਲ ਸਮਾਜ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਕੋਈ ਵੀ ਦਰਾਰ ਨਾ ਪੈਦਾ ਹੋਵੇ।
ਤੁਹਾਡੇ ਕਹਿਣ ਦਾ ਭਾਵ ਹੈ ਜੇ ਤੁਹਾਡੇ ਕਹਿਣ ਦਾ ਭਾਵ ਹੈ ਬਰਸੀ ਸੰਬੰਧੀ ਗੱਲਾਂ ਹੋਣ।
ਹਾਂਜੀ ਹਾਂ, ਬਿਲਕੁਲ, ਬਰਸੀ ਦੇ ਸੰਬੰਧ 'ਚ ਹੀ ਗੱਲਾਂ ਹੋਣੀਆਂ ਚਾਹੀਦੀਆਂ ਕਿਉਂਕਿ ਇਹ ਧਾਰਮਿਕ ਸਮਾਗਮ ਆ।
ਹਾਂਜੀ, ਤੇ ਸਰਪੰਚ ਸਾਹਿਬ, ਇੱਕ ਸਕੱਤਰ ਨੂੰ ਲੈ ਕੇ ਵੀ ਥੋੜਾ ਮਸਲਾ ਉੱਠਿਆ ਜੀ ਅੱਜ ਗੁਰਦੁਆਰੇ ਵਿੱਚ, ਕੀ ਕਹਿਣਾ ਚਾਹੋਗੇ ਲਈ ਜੀ?
ਉਹ ਦੇਖੋ ਜੀ, ਸਾਡੇ ਪਿੰਡ ਦਾ ਮਸਲਾ ਤੇ ਨਿੱਜੀ ਉਹ ਗਵਾੜ ਦਾ ਮਸਲਾ ਉਹਨਾਂ ਦਾ ਆਪਦਾ, ਉਹ ਇਸ ਕਰਕੇ ਆਪਦੇ ਗਵਾੜ ਦਾ ਇਕੱਠ ਕਰਕੇ ਜੋ ਵੀ ਫੈਸਲਾ ਸੰਗਤ ਨੂੰ ਮਨਜ਼ੂਰ ਹੋਊਗਾ, ਉਹਨੂੰ ਉਹ ਪ੍ਰਵਾਨ ਕਰਨਗੇ।